ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਸਾਰਿਆਂ ਨੂੰ। ਸ਼ੁਭਦੀਪ ਸਿੰਘ ਸਿੱਧੂ, ਜਾਣੀ ਕਿ ਸਿੱਧੂ ਮੂਸੇਵਾਲੇ ਦੇ ਛੋਟੇ ਬ੍ਰਦਰ ਦਾ welcome ਹੋਇਆ ਇਸ ਦੁਨੀਆ ਤੇ। ਸੋ ਸਾਰਿਆਂ ਨੂੰ ਬਹੁਤ ਸਾਰੀ ਖੁਸ਼ੀ ਆ। ਤੇ ਸੋ ਜਦੋਂ ਹੀ ਸਤਾਰਾਂ ਮਾਰਚ ਨੂੰ ਉਸ ਬੱਚੇ ਦਾ ਜਨਮ ਹੁੰਦਾ, ਤਾਂ ਉਹਦੇ ਪਿਤਾ ਤੇ ਮਾਤਾ ਨੂੰ ਬਹੁਤ ਸਾਰੇ ਸਵਾਲਾਂ ਤੇ ਵਿਵਾਦਾਂ ਦੇ ਵਿੱਚ ਘੇਰ ਲਿਆ ਜਾਂਦਾ। ਸੋ ਉਹਨਾਂ ਨੇ ਉੱਨੀ ਮਾਰਚ ਨੂੰ ਇੱਕ ਸਪਸ਼ਟੀਕਰਨ ਵੀ ਦਿੱਤਾ ਸੀ ਕਿ ਵੀ ਸਾਡਾ ਟ੍ਰੀਟਮੈਂਟ ਖਤਮ ਹੋ ਜਾਣ ਦੋ, ਤੁਹਾਨੂੰ ਸਾਰੇ ਪੁਖਤਾ ਸਬੂਤ ਤੇ ਸਾਰੇ ਕਾਗਜ਼ੀ ਕਾਰਵਾਈ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ ਵੀ ਕਿਵੇਂ ਕੀ ਕੁਝ ਹੋਇਆ। ਸੋ ਇਹ ਸਾਰੇ ਸਵਾਲ ਜਵਾਬ ਕਿਉਂ ਉੱਠ ਰਹੇ ਆ, ਕਿਉਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਇਹ ਸਾਰੀਆਂ ਚੀਜ਼ਾਂ ਆਪਾਂ ਇਸ ਵੀਡੀਓ ਦੇ ਵਿੱਚ ਕਵਰ ਕਰਾਂਗੇ A to Z, we I V F technique ਜਾਂ ਟ੍ਰੀਟਮੈਂਟ ਕੀ ਚੀਜ਼ ਹੁੰਦੀ ਹੈ, ਉਹਦੀ ਏਜ ਲਿਮਿਟ ਕੀ ਆ ਤੇ ਉਹਨੂੰ ਅਲਾਉ ਕਿਹਨੂੰ ਕਿਹਨੂੰ ਕੀਤਾ ਜਾਂਦਾ ਤੇ ਉਹਦਾ ਸਾਰਾ ਪ੍ਰੋਸੈਸ ਕੀ ਆ, ਉਹ ਸਾਰਾ ਕੁਝ ਤੁਹਾਨੂੰ ਦੱਸਾਂਗੇ। ਤੇ ਇਹਦਾ ਜਿਹੜਾ ਸਵਾਲ ਜਵਾਬ ਆ ਜਿਹੜੇ ਉਹ ਕਿਉਂ ਕੀਤੇ ਜਾ ਰਹੇ ਆ, ਉਹ ਸਾਰਾ ਕੁਝ ਤੇ ਉਹਦਾ ਜਿਹੜਾ ਆਪਾਂ ਜਵਾਬ ਵੀ ਦਵਾਂਗੇ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ। ਸੋ ਸਾਰਿਆਂ ਨਾਲੋਂ ਪਹਿਲਾਂ ਸਵਾਲ ਆ ਜਾਂਦਾ ਵੀ ਆਈਵੀਐਫ ਟ੍ਰੀਟਮੈਂਟ ਕੀ ਚੀਜ਼ ਹੁੰਦਾ। ਜਦੋਂ ਹੀ ਇੱਕ ਵੂਮਨ ਆਪਦੀ ਏਜ ਲਿਮਿਟ ਤੋਂ ਟੱਪ ਜਾਂਦੀ ਹੈ, ਜਦੋਂ ਉਹ ਨੈਚੁਰਲੀ ਫਰਟਾਈਲ ਨਹੀਂ ਹੋ ਸਕਦੀ, ਸੋ ਉਹਦੇ ਬਾਅਦ ਇੱਕ ਆਈਵੀਐਫ ਟ੍ਰੀਟਮੈਂਟ ਕੀਤਾ ਜਾਂਦਾ, ਜਿਹਦੇ ਵਿੱਚ ਕੀ ਹੁੰਦਾ ਕਿ ਲੈਬ ਦੇ ਵਿੱਚ ਸਪਰਮ ਤੇ ਐਗ ਸੈਲਸ ਨੂੰ ਫਰਟੀਲਾਈਜ਼ ਕਰਕੇ ਇੱਕ ਵੂਮਨ ਦੇ ਪੇਟ ਦੇ ਵਿੱਚ ਰੱਖਿਆ ਜਾਂਦਾ, ਕਿਉਂਕਿ ਉਹ ਫਿਰ ਨੈਚੁਰਲੀ ਉਹਨੂੰ ਬਰਥ ਦੇ ਸਕੇ। ਸੋ ਇਹ ਪ੍ਰੋਸੈਸ ਨੂੰ ਕਿਹਾ ਜਾਂਦਾ ਆਈਵੀਐਫ ਟ੍ਰੀਟਮੈਂਟ। ਇਹਦੇ ਹੋਰ ਵੀ ਬਹੁਤ ਤਰ੍ਹਾਂ ਦੇ ਤਰੀਕੇ ਹੁੰਦੇ ਆ, ਗਾਂਹ ਵੀ ਇਹਨਾਂ ਦੀਆਂ ਸਭ ਵੈਰਾਈਟੀਆਂ ਹੁੰਦੀਆਂ। ਸੋ ਅੱਜ ਦਾ ਸਾਰਿਆਂ ਨਾਲੋਂ ਵੱਡਾ ਸਵਾਲ ਇਹੀ ਆ ਵੀ ਇਹਦੀ ਏਜ ਲਿਮਿਟ ਕੀ ਆ ਤੇ ਉਹਨਾਂ ਨੂੰ, ਬੇਬੇ ਬਾਪੂ ਨੂੰ ਕਿਉਂ ਘੇਰਿਆ ਜਾ ਰਿਹਾ, ਏਜ ਲਿਮਿਟ ਦੇ ਘੇਰੇ ਦੇ ਵਿੱਚ ਕਿਉਂ ਘੇਰਿਆ ਜਾ ਰਿਹਾ? ਕਿਉਂਕਿ ਜਿੱਥੋਂ ਤੱਕ ਆਪਾਂ ਨੂੰ ਦੱਸਿਆ ਜਾ ਰਿਹਾ ਵੀ ਜਿਹੜੀ ਬੇਬੇ ਦੀ ਏਜ ਆ ਉਹ ਹੈਗੀ ਆ ਅਠਵੰਜਾ ਇਅਰਸ ਦੀ ਤੇ ਬਾਪੂ ਦੀ ਏਜ ਹੈਗੀ ਆ ਸੱਠ ਇਅਰਸ ਦੀ। ਸੋ ਸਵਾਲ ਇਹ ਹੈ ਕਿ ਉਹਨਾਂ ਨੂੰ ਇਹ ਅਲਾਉ ਕੀਤਾ ਜਾਂਦਾ, ਆਪਣੇ ਇੰਡੀਅਨ ਲਾਅ ਦੇ ਦਾਇਰੇ ਦੇ ਵਿੱਚ ਆਉਂਦੀ ਹੈ ਇਹ ਚੀਜ਼ ਕਿ ਨਹੀਂ? ਸੋ ਜੇ ਆਪਾਂ ਲੀਗਲੀ ਦੇਖੀਏ ਤਾਂ ਇੱਕ ਕਲੌਜ਼ ਆਉਂਦਾ ਇੱਕੀਵੇਂ ਸੈਕਸ਼ਨ ਦੇ ਵਿੱਚ ਕਿ ਆਪਣੀ ਜਿਹੜੀ ਵੂਮਨ ਦੀ ਏਜ ਲਿਮਿਟ ਆ ਉਹ ਪੰਜਾਹ ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ ਤੇ ਜਿਹੜੇ ਬੰਦਿਆਂ ਦੀ ਏਜ ਆ ਉਹ ਪਚਵੰਜਾ ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਸੋ ਇੱਥੇ ਆ ਕੇ ਕਹਾਣੀ ਫਸ ਜਾਂਦੀ ਆ ਵੀ ਲੋਕ ਤਾਂ ਇੰਨਾ ਕੁ ਪੜ੍ਹ ਕੇ ਕਹਿ ਦਿੰਦੇ ਆ ਵੀ ਉਹਨਾਂ ਦੀ ਏਜ ਜ਼ਿਆਦਾ ਸੀ, ਇਹ ਕਿਵੇਂ ਪੋਸੀਬਲ ਕਿਵੇਂ ਹੋਇਆ? ਸੋ ਉਸੇ ਚੀਜ਼ ਦਾ ਆਪਾਂ ਜਵਾਬ ਦੇਣਾ ਅੱਜ। ਸੋ ਸਾਰਿਆਂ ਨਾਲੋਂ ਪਹਿਲਾਂ ਆਪਾਂ ਨੂੰ ਇਹ ਸਮਝਣਾ ਚਾਹੀਦਾ ਕਿ ਜਦੋਂ ਜਦੋਂ ਵੂਮਨ ਦੀ ਏਜ ਵੱਧਦੀ ਜਾਂਦੀ ਆ, ਉਹਦੇ ਜਿਹੜੇ ਐਗ ਸੈਲਸ ਹੁੰਦੇ ਆ ਉਹਨਾਂ ਦੀ ਗਿਣਤੀ ਘਟਦੀ ਜਾਂਦੀ ਆ। ਸੋ ਉਸ ਕਰਕੇ ਉਹਦੀ ਪ੍ਰੈਗਨੈਂਸੀ ਵਿੱਚ ਦਿੱਕਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਸੋ ਜਿਹੜਾ ਆਈਵੀਐਫ ਟ੍ਰੀਟਮੈਂਟ ਆ ਉਹ ਹਮੇਸ਼ਾ ਚਾਲੀ ਤੋਂ ਪੰਤਾਲੀ ਸਾਲ ਦੀਆਂ ਜਿਹੜੀਆਂ ਏਜ ਦੀਆਂ ਵੂਮਨਸ ਆ, ਸਿਰਫ ਉਹਨਾਂ ਵਾਸਤੇ ਹੀ ਪੋਸੀਬਲ ਕੀਤਾ ਗਿਆ ਸੀਗਾ। ਪਰ ਹਾਂ, ਇੱਕ ਚੀਜ਼ ਇਹ ਵੀ ਆ ਕਿ ਜਿਹੜੀ ਵੀ ਇਹ ਪੰਤਾਲੀ ਸਾਲ ਤੋਂ ਅਬਵ ਵਾਲੀ ਜਿਹੜੀ ਕ੍ਰਾਈਟੇਰੀਆ, ਉਹਦੇ ਵਿੱਚ ਆਈਂ ਨਹੀਂ ਵੀ ਇਹ ਇੰਪੋਸੀਬਲ ਨਹੀਂਗਾ, ਉਹਦੇ ਵਿੱਚ ਪੋਸੀਬਲ ਹੈ, ਪਰ ਉਹਦੇ ਵਿੱਚ ਸਿਰਫ ਸੌ ਦੇ ਵਿੱਚੋਂ ਸਿਰਫ ਇੱਕ ਪਰਸੈਂਟ ਹੀ ਕੇਸ ਜਿਹੜੇ ਆ ਸਕਸੈਸਫੁਲ ਰਹਿੰਦੇ ਆ, ਉਹ ਤੋਂ ਬਾਅਦ 'ਚ ਨੜਿਨਵੇਂ ਪਰਸੈਂਟ ਫੇਲ ਹੋ ਜਾਂਦੇ ਆ। ਤੇ ਜਿਹੜਾ ਆਪਣੇ ਸ਼ੁਭਦੀਪ ਸਿੰਘ ਸਿੱਧੂ ਦੇ ਛੋਟੇ ਬ੍ਰਦਰ, ਜਿਹਦਾ ਨਾਂ ਸ਼ੁਭਦੀਪ ਰੱਖਿਆ ਗਿਆ, ਉਸ ਕੇਸ ਦੇ ਵਿੱਚ ਉਹ ਇੱਕ ਪਰਸੈਂਟ ਦੇ ਵਿੱਚ ਆਉਂਦਾ। ਸੋ ਇਹ ਉਹ ਗੱਲ ਹੋ ਗਈ ਕਿ ਵੀ ਸੌ ਜਣੇ ਦੀ ਕਲਾਸ ਦੇ ਵਿੱਚੋਂ ਸਿਰਫ ਇੱਕ ਜਣਾ ਹੀ ਪਾਸ ਹੋਇਆ। ਸੋ ਇਸ ਕਰਕੇ ਉਹ ਆਪਣੇ ਇੱਕ ਪਰਸੈਂਟ ਦੇ ਵਿੱਚ ਆਉਂਦਾ, ਜਿਹੜਾ ਕਿ ਆਪਣੇ ਐਕਸੈਪਸ਼ਨਲ ਕੇਸ ਬਣ ਜਾਂਦੇ ਆ। ਸੋ ਆਪਾਂ ਐਕਸੈਪਸ਼ਨਲ ਕੇਸ ਤੋਂ ਸੈਕਸ਼ਨ ਇੱਕੀ ਦੇ ਵਿੱਚ ਜਾਂਦੇ ਆ। ਜਦੋਂ ਆਪਾਂ ਲਾਅ ਦੀ ਗੱਲ ਕਰਦੇ, ਉਹਨਾਂ ਨੇ ਕਿਹਾ ਕਿ ਵੂਮਨ ਦੀ ਏਜ ਪੰਜਾਹ ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ, ਪਰ ਉਹਦੇ ਵਿੱਚ ਇੱਕ ਚੀਜ਼ ਇਹ ਵੀ ਆ ਵੀ ਐਕਸੈਪਸ਼ਨਲ ਕੇਸ ਵੀ ਹੋਣਾ ਚਾਹੀਦਾ। ਜੇ ਕਿਸੇ ਦਾ ਕੋਈ ਐਕਸੈਪਸ਼ਨਲ ਕੇਸ ਹੀ ਆ, ਜਿਵੇਂ ਕਿ ਇਹਨਾਂ ਦੇ ਕੇਸ ਦੇ ਵਿੱਚ ਜਿਵੇਂ ਕਿ ਏਜ ਵੱਧ ਹੋ ਗਈ ਸੀ ਗਾਂਹ ਕੋਈ ਵੀ ਬੱਚਾ ਜਾਂ ਔਲਾਦ ਹੈ ਨਹੀਂ ਸੀ, ਉਹ ਇੱਕ ਐਕਸੈਪਸ਼ਨਲ ਕੇਸ ਬਣ ਜਾਂਦਾ। ਸੋ ਇਹਨਾਂ ਦੀਆਂ ਉਦਾਹਰਨਾਂ ਦੇ ਵਿੱਚ ਜੇ ਸਿਰਫ ਆਪਾਂ ਨੈੱਟ ਤੇ ਮਾੜਾ ਜਿਹਾ ਵੀ ਸਰਚ ਕਰਕੇ ਦੇਖ ਲਈਏ ਤਾਂ ਆਪਾਂ ਨੂੰ ਬਹੁਤ ਸਾਰੀਆਂ ਐਗਜ਼ਾਮਪਲਾਂ ਮਿਲ ਜਾਣਗੀਆਂ। ਈਵਨ ਕਿ ਆਈਵੀਐਫ ਟਰੀਟਮੈਂਟ ਦੇ ਰਾਹੀਂ ਇੱਕ ਲੇਡੀ ਨੇ ਹੈਦਰਾਬਾਦ ਦੇ ਵਿੱਚ ਤਿਹੱਤਰ ਸਾਲ ਦੀ ਏਜ ਦੇ ਵਿੱਚ ਟਵਿੰਸ ਨੂੰ ਜਨਮ ਦਿੱਤਾ ਸੀ, ਨਾ ਕਿ ਇੱਕ ਬੱਚੇ ਨੂੰ, ਦੋ ਬੱਚਿਆਂ ਨੂੰ, ਟਵਿੰਸ ਨੂੰ ਜਨਮ ਦਿੱਤਾ ਸੀ। ਸੋ ਜੇ ਆਪਾਂ ਪੰਜਾਬ ਏਰੀਆ ਦੀ ਐਗਜ਼ਾਮਪਲ ਲਈਏ, ਤੁਸੀਂ ਨੈੱਟ ਤੇ ਵੀ ਵੇਖ ਸਕਦੇ ਹੋ, ਇੱਕ ਦਲਜਿੰਦਰ ਕੌਰ ਗਿੱਲ ਨਾਮ ਦੀ ਔਰਤ ਆ ਜੋ ਕਿ ਅੰਮ੍ਰਿਤਸਰ ਏਰੀਆ ਦੇ ਵਿੱਚ ਆ, ਉਹਨਾਂ ਨੇ ਬਹੱਤਰ ਸਾਲ ਦੀ ਏਜ ਦੇ ਵਿੱਚ ਇਨ ਵਿਟਰੋ ਫਰਟੀਲਾਈਜੇਸ਼ਨ ਟਰੀਟਮੈਂਟ ਦੇ ਨਾਲ ਇੱਕ ਬੇਬੀ ਬॉय ਨੂੰ ਜਨਮ ਦਿੱਤਾ ਸੀਗਾ। ਸੋ ਇਹ ਸਾਰੀਆਂ ਚੀਜ਼ਾਂ ਐਕਸੈਪਸ਼ਨਲ ਕੇਸ ਦੇ ਵਿੱਚ ਆਉਂਦੀਆਂ, ਸੋ ਇਹ ਚੀਜ਼ਾਂ ਪੋਸੀਬਲ ਆ। ਸੋ ਇਸ ਕਰਕੇ ਉਹਨਾਂ ਨੂੰ ਜਿਹੜੇ ਕਾਗਜ਼ੀ ਕਾਰਵਾਈ ਦੇ ਵਿੱਚ ਟਾਈਮ ਲੱਗ ਰਿਹਾ ਤੇ ਉਹ ਕਾਗਜ਼ੀ ਕਾਰਵਾਈ ਪੂਰੀ ਹੋਣ ਤੋਂ ਪਹਿਲਾਂ ਹੀ ਲੋਕ ਜਿਹੜੇ ਸ਼ਰਾਰਤੀ ਅਨਸਰ ਹੁੰਦੇ, ਜਿਹੜੇ ਵੀ ਤੁਹਾਨੂੰ ਪਤਾ ਵੀ ਇਹਨਾਂ ਚੀਜ਼ਾਂ ਦੇ ਖਿਲਾਫ ਆ ਜਾਂ ਕਿ ਉਹ ਪਰਿਵਾਰ ਦੇ ਖਿਲਾਫ ਆ, ਜਿਹੜੇ ਸਿੱਧੂ ਮੂਸੇਵਾਲੇ ਦੇ ਖਿਲਾਫ ਸੀਗੇ। ਹਾਲਾਂਕਿ ਜਿਹੜੀ ਵੀ ਉਹਨਾਂ ਨੇ ਰਿਪੋਰਟ ਆ ਮੰਗੀ ਆ, ਉਹ ਸਾਰੀ ਉਹਨਾਂ ਦੇ ਬਰਥ ਤੋਂ ਪਹਿਲਾਂ ਮੰਗੀ ਗਈ ਹੈ। ਜਦੋਂ ਬਰਥ ਤਾਂ ਹੋ ਲੈਣ ਤੋਂ, ਉਹਦਾ ਪੂਰਾ ਟਰੀਟਮੈਂਟ ਹੋ ਕੇ ਜਦੋਂ ਸਾਰੀ ਕਾਗਜ਼ੀ ਕਾਰਵਾਈ ਕੰਪਲੀਟ ਹੋ ਗਈ, ਉਹ ਤੁਹਾਨੂੰ ਦੱਸ ਵੀ ਦੇਣਗੇ ਵੀ ਕਿਉਂ ਪੋਸੀਬਲ ਆ। ਜੇ ਤੁਹਾਨੂੰ ਨਹੀਂ ਸਮਝ ਆਉਂਦਾ, ਤੁਸੀਂ ਆਹ ਵੀਡੀਓ ਦੇਖ ਲਓ, ਤੁਸੀਂ ਐਗਜ਼ਾਮਪਲਾਂ ਦੇਖ ਸਕਦੇ ਹੋ। ਸੋ ਜਿਹੜੇ ਸੈਕਸ਼ਨ ਦੀ ਤੁਸੀਂ ਗੱਲ ਕਰ ਰਹੇ ਹੋ ਨਾ ਇੰਡੀਆ ਦੇ ਲਾਅ ਦੀ, ਉਹਦੇ ਵਿੱਚ ਇੱਕ ਐਕਸੈਪਸ਼ਨਲ ਕੇਸ ਵੀ ਆਉਂਦਾ ਜੋ ਕਿ ਸਿੱਧੂ ਮੂਸੇਵਾਲੇ ਦਾ ਕੇਸ ਆ। ਸੋ ਇਸ ਕੇਸ ਦੇ ਵਿੱਚ ਉਹ ਐਕਸੈਪਸ਼ਨਲ ਕੇਸ ਆ ਤੇ ਉਹ ਇੱਕ ਇਹੋ ਜਿਹੀ ਔਰਤ ਆ ਜਿਹਨੇ ਇੱਕ ਪਰਸੈਂਟ ਦੇ ਵਿੱਚ ਆਪਦੇ ਬੱਚੇ ਨੂੰ ਜਨਮ ਦਿੱਤਾ, ਕਿਉਂਕਿ ਜੇ ਤੁਸੀਂ ਨੈੱਟ ਤੇ ਸਰਚ ਕਰੋਗੇ, ਸਿਰਫ ਜਿਹੜੀਆਂ ਪੰਜਾਹ ਸਾਲ ਤੋਂ ਅਬਵ ਔਰਤਾਂ ਹੁੰਦੀਆਂ, ਸਿਰਫ ਇੱਕ ਪਰਸੈਂਟ ਸਕਸੈਸਫੁਲ ਰੇਟ ਹੁੰਦਾ ਤੇ ਆਪਣਾ ਸ਼ਿਵਦੀਪ ਜਿਹੜਾ ਜਿਹਦਾ ਬੱਚੇ ਦਾ ਨਾਮ ਰੱਖਿਆ ਗਿਆ, ਉਹ ਇੱਕ ਪਰਸੈਂਟ ਦੇ ਵਿੱਚ ਆਉਂਦਾ। ਸੋ ਇਹ ਚੀਜ਼ ਤੁਸੀਂ ਗੌਰ ਨਾਲ ਕਰ ਲਓ ਤੇ ਤੰਗ ਪਰੇਸ਼ਾਨ ਨਾ ਕਰੋ। ਤੁਸੀਂ ਇੱਕ ਵਾਰੀ ਆਪਦੀ ਪੂਰੀ ਰਿਸਰਚ ਕਰ ਲਿਆ ਕਰੋ, ਫਿਰ ਕਿਸੇ ਤੇ ਸਵਾਲ ਜਵਾਬ ਉਠਾਇਆ ਕਰੋ। ਜੇ ਤੁਹਾਨੂੰ ਮੇਰੇ ਵੱਲੋਂ ਕੋਈ ਵੀ ਚੀਜ਼ ਮਾੜੀ ਲੱਗੀ ਤਾਂ ਉਹਦੇ ਲਈ ਪਹਿਲਾਂ ਹੀ ਮਾਫੀ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੇਖਦੇ ਰਹੋ, ਵੀਡੀਓ ਨੂੰ ਲਾਈਕ ਕਰ ਦਿਓ, ਇਹਨੂੰ ਸ਼ੇਅਰ ਕਰਿਓ ਜ਼ਿਆਦਾ ਤੋਂ ਜ਼ਿਆਦਾ ਤਾਂ ਕਿ ਸਾਰੇ ਲੋਕਾਂ ਨੂੰ ਜਿਹੜੀ ਆ ਸਿਆਣਪ ਥੋੜ੍ਹੀ ਜਿਹੀ ਮਿਲ ਸਕੇ ਤੇ ਲੋਕ ਇੱਕ ਬੱਚੇ ਦੀ welcome ਦੀ ਥਾਂ ਤੇ ਉਹਨਾਂ ਤੇ ਸਵਾਲ ਜਵਾਬ ਨਾ ਕਰਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।